ਖਰੀਦਦਾਰੀ ਕਰਨ ਜਾ ਰਹੇ ਹੋ ਤਾਂ ਜ਼ਰੂਰ ਜਾਣੋ, ਬਾਜ਼ਾਰ ਰਹਿਣਗੇ 30 ਜੂਨ ਤੋਂ 3 ਜੁਲਾਈ ਤੱਕ ਬੰਦ, 4 ਦਿਨ ਦੁਕਾਨਾਂ ਬੰਦ ਕਰਨ ਦਾ ਐਲਾਨ। ਗਰਮੀਆਂ ਦੀਆਂ ਛੁੱਟੀਆਂ ਦੇ ਚਲਦਿਆਂ Punjab ਦੇ ਇੱਕ ਸ਼ਹਿਰ ਦੇ ਵਿੱਚ 4 ਦਿਨ ਦੁਕਾਨਾਂ ਬੰਦ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ। ਜੇਕਰ ਤੁਸੀਂ ਵੀ ਬਾਜ਼ਾਰ ਦੇ ਵਿੱਚ ਸ਼ੋਪਿੰਗ ਕਰਨ ਜਾ ਰਹੇ ਹੋ ਤਾਂ ਆਪਣਾ ਕੰਮ ਅੱਜ ਹੀ ਨਿਪਟਾ ਲਓ, ਕਿਉਂਕਿ ਹੁਣ 30 ਜੂਨ ਤੋਂ ਦੁਕਾਨਾਂ ਬੰਦ ਹੋ ਜਾਣਗੀਆਂ। ਥੋਕ ਕੱਪੜਾ ਐਸੋਸੀਏਸ਼ਨ ਦੇ ਪਦਾਧਿਕਾਰੀਆਂ ਨੇ ਇੱਕ ਹੰਗਾਮੀ ਮੀਟਿੰਗ ਕਰਨ ਤੋਂ ਬਾਅਦ Amritsar ਪੀਸ ਗੁੱਡਸ ਐਸੋਸੀਏਸ਼ਨ ਦੇ ਦਫ਼ਤਰ ਦੇ ਵਿੱਚ ਮੀਟਿੰਗ ਦੇ ਵਿੱਚ ਫੈਸਲਾ ਹੋਇਆ ਤੇ ਪ੍ਰਧਾਨ ਓਪੀ ਬੁਲਾਨੀ ਦੀ ਅਧਿਅਕਸ਼ਤਾ ਦੇ ਵਿੱਚ ਇਹ ਫੈਸਲਾ ਲਿਆ ਗਿਆ ਕਿ ਕੱਪੜਾ ਮਾਰਕੀਟ ਦੇ ਸਾਰੇ ਹੀ ਬਾਜ਼ਾਰ 30 ਜੂਨ ਤੋਂ ਬੰਦ ਰਹਿਣਗੇ। ਇਸ ਸੰਬੰਧ ਦੇ ਵਿੱਚ ਪ੍ਰਧਾਨ ਨੇ ਦੱਸਿਆ ਕਿ ਇਸ ਮੀਟਿੰਗ ਦੇ ਵਿੱਚ ਸਾਰਿਆਂ ਨੇ ਇੱਕ ਹੋ ਕੇ ਫੈਸਲਾ ਕੀਤਾ ਹੈ ਕਿ ਗਰਮੀਆਂ ਦੀਆਂ ਛੁੱਟੀਆਂ ਦੇ ਚਲਦਿਆਂ ਕੱਪੜਾ ਮਾਰਕੀਟ ਦੇ ਸਾਰੇ ਹੀ ਬਾਜ਼ਾਰ 30 ਜੂਨ ਤੋਂ ਲੈ ਕੇ 3 ਜੁਲਾਈ ਤੱਕ ਬੰਦ ਰਹਿਣਗੇ। ਇਹ ਜਾਣਕਾਰੀ ਐਸੋਸੀਏਸ਼ਨ ਦੇ ਮਹਾਸਚਿਵ ਰਾਮਪਾਲ ਮਹਿਰਾ ਨੇ ਮੀਡੀਆ ਦੇ ਵਿੱਚ ਦਿੱਤੀ ਹੈ। ਇਹਨਾਂ ਦੀ ਮੀਟਿੰਗ ਜਿਹੜੀ ਆ ਉਹ ਗੁਰੂ ਬਾਜ਼ਾਰ, ਪ੍ਰਤਾਪ ਬਾਜ਼ਾਰ, ਗੋਇਨਕਾ ਮਾਰਕੀਟ, ਪੁਰਾਣੀ ਮਾਰਕੀਟ, Raja ਮਾਰਕੀਟ, ਕਟਰਾ ਆਹਲੂਵਾਲੀਆ ਮਾਰਕੀਟ ਤੇ ਸਾਰੇ ਪਦਾਧਿਕਾਰੀਆਂ ਦੇ ਸਾਹਮਣੇ ਹੋਈ। ਕਟਰਾ ਆਹਲੂਵਾਲੀਆ ਮਾਰਕੀਟ ਦੇ ਸਾਰੇ ਹੀ ਅਧਿਕਾਰੀ ਸ਼ਾਮਿਲ ਇਸ ਮੀਟਿੰਗ ਦੇ ਵਿੱਚ ਹੋਏ ਸੀ, ਜਿੱਥੇ ਇਹ ਫੈਸਲਾ ਲਿਆ ਗਿਆ। ਤੇ ਫਿਲਹਾਲ ਅਜੇ 30 ਜੂਨ ਤੋਂ 3 ਜੁਲਾਈ ਤੱਕ ਕੱਪੜਾ ਮਾਰਕੀਟ Amritsar ਦੇ ਵਿੱਚ ਬੰਦ ਰੱਖਣ ਦਾ ਐਲਾਨ ਕੀਤਾ ਗਿਆ। ਗਰਮੀਆਂ ਦੀਆਂ ਛੁੱਟੀਆਂ ਦੇ ਚਲਦਿਆਂ Punjab ਦੇ ਇੱਕ ਸ਼ਹਿਰ ਦੇ ਵਿੱਚ 4 ਦਿਨ ਦੁਕਾਨਾਂ ਬੰਦ ਕਰਨ ਦਾ ਐਲਾਨ ਕਰ ਦਿੱਤਾ ਗਿਆ। ਜੇਕਰ ਤੁਸੀਂ ਵੀ ਬਾਜ਼ਾਰ ਦੇ ਵਿੱਚ ਸ਼ੋਪਿੰਗ ਕਰਨ ਜਾ ਰਹੇ ਹੋ ਤਾਂ ਆਪਣਾ ਕੰਮ ਅੱਜ ਹੀ ਨਿਪਟਾ ਲਓ, ਕਿਉਂਕਿ ਹੁਣ 30 ਜੂਨ ਤੋਂ ਦੁਕਾਨਾਂ ਬੰਦ ਹੋ ਜਾਣਗੀਆਂ। ਥੋਕ ਕੱਪੜਾ ਐਸੋਸੀਏਸ਼ਨ ਦੇ ਪਦਾਧਿਕਾਰੀਆਂ ਨੇ ਇੱਕ ਹੰਗਾਮੀ ਮੀਟਿੰਗ ਕਰਨ ਤੋਂ ਬਾਅਦ Amritsar ਪੀਸ ਗੁੱਡਸ ਐਸੋਸੀਏਸ਼ਨ ਦੇ ਦਫ਼ਤਰ ਦੇ ਵਿੱਚ ਮੀਟਿੰਗ ਦੇ ਵਿੱਚ ਫੈਸਲਾ ਹੋਇਆ ਤੇ ਪ੍ਰਧਾਨ ਓਪੀ ਬੁਲਾਨੀ ਦੀ ਅਧਿਅਕਸ਼ਤਾ ਦੇ ਵਿੱਚ ਇਹ ਫੈਸਲਾ ਲਿਆ ਗਿਆ ਕਿ ਕੱਪੜਾ ਮਾਰਕੀਟ ਦੇ ਸਾਰੇ ਹੀ ਬਾਜ਼ਾਰ 30 ਜੂਨ ਤੋਂ ਬੰਦ ਰਹਿਣਗੇ। ਇਸ ਸੰਬੰਧ ਦੇ ਵਿੱਚ ਪ੍ਰਧਾਨ ਨੇ ਦੱਸਿਆ ਕਿ ਇਸ ਮੀਟਿੰਗ ਦੇ ਵਿੱਚ ਸਾਰਿਆਂ ਨੇ ਇੱਕ ਹੋ ਕੇ ਫੈਸਲਾ ਕੀਤਾ ਹੈ ਕਿ ਗਰਮੀਆਂ ਦੀਆਂ ਛੁੱਟੀਆਂ ਦੇ ਚਲਦਿਆਂ ਕੱਪੜਾ ਮਾਰਕੀਟ ਦੇ ਸਾਰੇ ਹੀ ਬਾਜ਼ਾਰ 30 ਜੂਨ ਤੋਂ ਲੈ ਕੇ 3 ਜੁਲਾਈ ਤੱਕ ਬੰਦ ਰਹਿਣਗੇ। ਇਹ ਜਾਣਕਾਰੀ ਐਸੋਸੀਏਸ਼ਨ ਦੇ ਮਹਾਸਚਿਵ ਰਾਮਪਾਲ ਮਹਿਰਾ ਨੇ ਮੀਡੀਆ ਦੇ ਵਿੱਚ ਦਿੱਤੀ ਹੈ। ਇਹਨਾਂ ਦੀ ਮੀਟਿੰਗ ਜਿਹੜੀ ਆ ਉਹ ਗੁਰੂ ਬਾਜ਼ਾਰ, ਪ੍ਰਤਾਪ ਬਾਜ਼ਾਰ, ਗੋਇਨਕਾ ਮਾਰਕੀਟ, ਪੁਰਾਣੀ ਮਾਰਕੀਟ, Raja ਮਾਰਕੀਟ, ਕਟਰਾ ਆਹਲੂਵਾਲੀਆ ਮਾਰਕੀਟ ਦੇ ਸਾਰੇ ਪਦਾਧਿਕਾਰੀਆਂ ਦੇ ਸਾਹਮਣੇ ਹੋਈ। ਕਟਰਾ ਆਹਲੂਵਾਲੀਆ ਮਾਰਕੀਟ ਦੇ ਸਾਰੇ ਹੀ ਅਧਿਕਾਰੀ ਸ਼ਾਮਿਲ ਇਸ ਮੀਟਿੰਗ ਦੇ ਵਿੱਚ ਹੋਏ ਸੀ, ਜਿੱਥੇ ਇਹ ਫੈਸਲਾ ਲਿਆ ਗਿਆ। ਤੇ ਫਿਲਹਾਲ ਅਜੇ 30 ਜੂਨ ਤੋਂ 3 ਜੁਲਾਈ ਤੱਕ ਕੱਪੜਾ ਮਾਰਕੀਟ Amritsar ਦੇ ਵਿੱਚ ਬੰਦ ਰੱਖਣ ਦਾ ਐਲਾਨ ਕੀਤਾ ਗਿਆ।